ਮੈਂ ਨਾਜ਼ਮ ਸਿੰਘ ਹੱਲਾ, ਪ੍ਰਧਾਨ ਭਾਰਤੀ ਲੋਕਤੰਤਰ ਪਾਰਟੀ punjab, ਦੱਸਣਾ ਚਾਹੁੰਦਾ ਹਾਂ ਕਿ ਅੱਜ ਅਸੀਂ ਪਟਿਆਲੇ ਦੇ ਅੰਦਰ ਚੋਣਾਂ ਨੂੰ ਮ- ਮੁੱਦੇ ਮਤਲਬ ਮੱਦੇਨਜ਼ਰ ਰੱਖਦੇ ਹੋਏ ਅਹਿਮ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਅਸੀਂ ਕੁਝ ਸਾਥੀਆਂ ਨੂੰ ਅਹੁਦੇਦਾਰੀਆਂ ਵੀ ਨਵੀਆਂ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚ ਗੁਰਮੁਖ ਸਿੰਘ ਜੀ ਦਤਾਲ ਤੋਂ ਅਸੀਂ ਇਹਨਾਂ ਨੂੰ ਸਟੇਟ ਪ੍ਰੈਜ਼ੀਡੈਂਟ ਲਾਇਆ ਤੇ ਕੁਲਵਿੰਦਰ ਸਿੰਘ ਜੀ ਸਾਡੇ ਪ੍ਰਚਾਰ ਸਕੱਤਰ ਨੇ punjab ਦੇ, ਤੇ ਬਾਕੀ ਸਾਡੀ ਜੀ ਪਹਿਲਾਂ ਆਲਰੇਡੀ ਬਣੀ ਹੋਈ ਹੈ। ਜਗਤਾਰ ਸਿੰਘ ਜੀ ਨੂੰ ਅਸੀਂ ਮੀਡੀਆ ਸਕੱਤਰ punjab ਲਾਇਆ ਜੀ। ਔਰ ਅਸੀਂ ਜੋ ਸਾਡੀ ਪਾਰਟੀ ਨੇ ਚੋਣਾਂ ਨੂੰ ਮੱਦੇਨਜ਼ਰ ਰੱਖ ਕੇ ਫੈਸਲਾ ਲਿੱਤਾ ਹੈ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਪਾਰਟੀ punjab ਦੇ ਅੰਦਰ ਆਪਣੇ ਕੈਂਡੀਡੇਟ ਖੜੇ ਕਰੇਗੀ ਔਰ ਪਟਿਆਲਾ ਤੋਂ ਮਾਸਟਰ ਗੁਰਬਚਨ ਸਿੰਘ ਜੀ ਨੂੰ ਅਸੀਂ ਆਪਣਾ ਕੈਂਡੀਡੇਟ ਐਲਾਨ ਦਿੱਤਾ ਜੀ। ਸਾਡੇ ਪਟਿਆਲਾ ਤੋਂ ਮਾਸਟਰ ਗੁਰਬਚਨ ਸਿੰਘ ਜੀ ਕੈਂਡੀਡੇਟ ਹੋਣਗੇ ਜੀ। ਜੈ ਭੀਮ, ਜੈ ਭਾਰਤ।
ਸਾਥੀਓ, ਅੱਜ ਪਟਿਆਲਾ ਲੋਕ ਸਭਾ ਹਲਕੇ ਤੋਂ ਜੋ ਭਾਰਤੀ ਲੋਕਤੰਤਰ ਪਾਰਟੀ ਬਚਾਓ ਵੱਲੋਂ ਜੋ ਮੈਨੂੰ ਉਮੀਦਵਾਰ ਐਲਾਨਿਆ ਗਿਆ, ਮੈਂ ਇਸ ਪਾਰਟੀ ਦਾ ਜੋ ਲਕਸ਼ ਆ, ਉਦੇਸ਼ ਆ ਕਿ ਇਸ ਦੇਸ਼ ਦੇ ਅੰਦਰ ਜੋ ਇਹ ਗੁੰਡਾਗਰਦੀ ਚੱਲ ਰਹੀ ਆ, ਭ੍ਰਿਸ਼ਟ ਤੰਤਰ ਚੱਲ ਰਿਹਾ, ਭ੍ਰਿਸ਼ਟਾਚਾਰ ਲੋਕਾਂ ਦੇ ਹੱਥਾਂ ਦੇ ਵਿੱਚ ਸ਼ਾਸਨ ਪ੍ਰਸ਼ਾਸਨ ਆ, ਅਸੀਂ ਇਹਨਾਂ ਨੂੰ ਲਾਜ਼ਮੀ ਤੌਰ ਤੇ ਇਸ ਪਾਰਟੀ ਦੇ ਮਾਧਿਅਮ ਤੋਂ ਨੰਗਾ ਕਰਾਂਗੇ ਤਾਂ ਕਿ ਲੋਕ ਇਹਨਾਂ ਦਾ ਸਮਾਧਾਨ ਕਰ ਸਕਣ ਅਤੇ ਲੋਕਾਂ ਨੂੰ ਸੰਗਠਿਤ ਕਰਾਂਗੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਲੋਕਾਂ ਦੇ ਅੰਦਰ ਚੇਤਨਾ ਨਹੀਂ ਹੈ। ਉਹ ਵਾਰ-ਵਾਰ ਇਹਨਾਂ ਚੱਲ ਰਹੀਆਂ ਟ੍ਰੈਡੀਸ਼ਨਲ ਪਾਰਟੀਆਂ ਦੇ ਮਾਧਿਅਮ ਤੋਂ ਗੁੰਮਰਾਹ ਹੁੰਦੇ ਰਹਿੰਦੇ ਆ ਅਤੇ ਪਿਛਲੇ ਸੱਤਰ ਸਾਲਾਂ ਤੋਂ ਇਸੇ ਤਰ੍ਹਾਂ ਇਹ ਜਿਹੜੇ ਲੋਕਾਂ ਗਰੀਬੀ ਗੁਲਾਮੀ 'ਚ ਸੜ ਰਹੇ ਆ। ਹਰ ਰੋਜ਼ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਇਹ ਦੇਖ ਰਹੇ ਹਾਂ ਕਿ ਬਹੁਤ ਹੀ ਘਿਨਾਉਣੀਆਂ ਘਟਨਾਵਾਂ ਇਸ ਦ- ਦੇਸ਼ ਦੇ ਅੰਦਰ ਲੋਕਾਂ ਦੇ ਨਾਲ ਵਾਪਰ ਰਹੀਆਂ। ਲੋਕ ਦਾ ਜੋ ਖਾਣ ਪੀਣ ਦਾ, ਰੋਟੀ ਦਾ ਜੋ ਉਹਨਾਂ ਦਾ ਚੁੱਲ੍ਹਾ ਰਸੋਈ, ਉਹ ਵੀ ਚੱਲਣਾ ਬਹੁਤ ਮੁਸ਼ਕਲ ਹੋ ਗਿਆ ਤੇ ਸਰਕਾਰਾਂ ਵੱਲੋਂ ਅ, ਇਸ ਇਹਨਾਂ ਮਸਲਿਆਂ ਨੂੰ ਹੱਲ ਕਰਨ ਦੀ ਬਜਾਏ ਉਹ ਇਸ ਤਰ੍ਹਾਂ ਲੱਗਦਾ ਕਿ ਇਹ ਸਰਕਾਰਾਂ ਇਸ ਇਹ ਸਾਰੀਆਂ ਸਮੱਸਿਆ ਜਾਣਬੁੱਝ ਕੇ ਪੈਦਾ ਕਰ ਰਹੀਆਂ ਤੇ ਇਹਨਾਂ ਨੂੰ ਰੋਕਣ ਵਾਸਤੇ ਜਨਤਾ ਦੀ ਜਾਗਰੂਕਤਾ ਬੜੀ ਜ਼ਰੂਰੀ ਆ। ਅਸੀਂ ਜਨਤਾ ਨੂੰ ਜਾਗਰੂਕ ਕਰਾਂਗੇ ਅਤੇ ਜੋ ਇਹ ਇਸ ਦੇਸ਼ ਦੇ ਅੰਦਰ ਗੁੰਮਰਾਹਕੁੰਨ ਲਹਿਰ ਚਲਾਈ ਜਾ ਰਹੀ ਆ ਭ੍ਰਿਸ਼ਟ ਲੋਕਾਂ ਵੱਲੋਂ, ਉਹਨਾਂ ਨੂੰ ਅਸੀਂ ਜ਼ਰੂਰ ਸਬਕ ਸਿਖਾਵਾਂਗੇ। ਜੈ ਭੀਮ, ਜੈ ਭਾਰਤ।